ਪਿਆਰਾ ਯਾਰ ਹੈ ਔਰ ਬਹੁਤ ਹੀ ਸਿਰੇ ਦੇ ਕੁਸ਼ਤੀ ਦੰਗਲ ਕਰਾਉਂਦੇ ਸਾਡੇ ਵੀਰ। ਅੱਜ ਦੀ ਕੁਸ਼ਤੀ ਦੰਗਲ ਤੇ ਬਾਤਾਂ ਪਾਈਆਂ ਹੋਈਆਂ, ਬੜੀਆਂ ਸੌਗਾਤਾਂ ਚੜ੍ਹੀਆਂ ਹੋਈਆਂ। ਸਾਡੀ ਝੰਡੀ ਵਾਲੇ ਮੱਲਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਦੋ ਦੋ ਕੁਸ਼ਤੀਆਂ ਤੱਕ ਦੁਨੀਆ ਦਾ ਨਜ਼ਾਰਾ ਪੂਰਾ।
ਸਾਂਭ ਬਾਈ ਸਾਂਭ, ਕਹਿੰਦੇ ਜ਼ੂਮ ਰੱਖੇ ਕਰ। ਚੱਲ ਗਿਆ ਵੀਰ, ਹੁਣ ਦੁਬਾਰਾ ਚੱਲ।
ਢੋਲੀ ਸਾਹਿਬ, ਆਓ ਸਾਹਮਣੇ ਵੱਡੀ ਝੰਡੀ ਵਾਲੇ ਦੇ ਕੋਲ ਹੋ ਜਾਈਏ, ਆਪਾਂ ਗੇੜਾ ਲਵਾਉਣਾ ਹੈ। ਨੇੜੇ ਹੋ ਜਿਓ ਝੰਡੀ ਦੇ।
ਮੈंने ਦੇਖ ਲਿਆ।
ਝੰਡੀ ਵਾਲੇ ਮੱਲਾਂ ਦੇ ਨੇੜੇ ਹੋ ਜਾਈਏ, ਆਪਾਂ ਗੇੜਾ ਜ਼ਰੂਰ ਲਵਾ ਲਈਏ। ਅਖਾੜਾ ਪਾਤਸ਼ਾਹ ਦੇ ਵਿੱਚ ਇਕੱਠ ਨਾ ਕਰੀਏ, ਪਲੀਜ਼ ਬੇਨਤੀ ਹੈ। Discipline must important thing in
ਦੇਖ ਲਿਆ ਵੀਰੇ, ਦੇਖ ਲਿਆ।
ਪਤਾ ਹੈ ਨਹੀਂ। ਸਿੱਖਣੇ ਨਵੇਂ ਅਗਲੇ ਸੀਜ਼ਨ ਦੇ।
ਬਿੱਲੂ। ਵਾਹ ਜੀ ਵਾਹ, ਝੰਡੀ ਵਾਲੇ ਪਹਿਲਵਾਨਾਂ ਦੇ ਮਾਣ ਸਨਮਾਨ ਕੀਤੇ ਜਾ ਰਹੇ ਹੈ। ਸਾਡੇ ਪ੍ਰਬੰਧਕ ਵੀਰ, ਐਨ ਜੇ ਗੱਲ ਕਰੀਏ ਗੁਰਜੋਤ ਸਰਵਾਰਾ ਤੇ ਕੈਪਟਨ ਸਰਵਾਰਾ, ਫੋਟੋ ਜਿਹੜੀ ਖਿੱਚੀ ਜਾਂਦੀ ਹੈ, ਬਹੁਤ ਬਹੁਤ ਰਿਣੀ, ਉੱਥੇ ਵੱਡਾ ਧੰਨਵਾਦ ਹੈ।
ਬੋਲੇ ਸੋ ਨਿਹਾਲ।
ਹਾਂ, ਸਤਿ ਸ੍ਰੀ ਅਕਾਲ ਬਾਈ ਦਵਿੰਦਰ ਜੜੌਤ ਤੇ ਅਮਨ ਜੜੌਤ, ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਕੀਤੇ ਜਾ ਰਹੇ ਹੈ। ਬਹੁਤ ਬਹੁਤ ਰਿਣੀ ਹੈ। ਪੁਆਧੀ ਐਨ ਜੇ ਗੱਲ ਕਰੀਏ ਭਾਸ਼ਾ ਦੇ ਵਿੱਚ ਇੰਸਟਾਗ੍ਰਾਮ ਉੱਤੇ ਸਾਡੇ ਭਰਾਵਾਂ ਨੇ ਧੱਕ ਪਾਈ ਹੋਈ ਹੈ। ਪਹਿਲੀ ਵੱਡੀ ਝੰਡੀ ਦੀ ਕੁਸ਼ਤੀ ਦੀਆਂ ਬਾਤਾਂ ਪੈ ਰਹੀ ਹੈ ਔਰ ਬੱਲੇ ਬੱਲੇ ਜਿਹੜੀ ਹੋ ਰਹੀ ਹੈ। ਉੱਥੇ ਹੀ ਸਾਡੀ ਜ਼ਿੰਦਗੀ ਦਾ ਵੱਡਾ ਵੀਰ ਬਿੱਟੂ ਮਜੌਲੀ ਵਾਲਾ ਵੀ ਪੁੱਜਾ। ਫੋਟੋ ਕਰਵਾ ਲਈ ਆਪਾਂ।
ਬੋਲੇ ਸੋ ਨਿਹਾਲ।
ਵਾਹ ਜੀ ਵਾਹ। ਉਧਰ ਇਸੇ ਤਰ੍ਹਾਂ ਆਪਾਂ ਫਰੇਮ ਦੇ ਵਿੱਚ ਖੜ੍ਹ ਜਾਈਏ। ਅੱਜ ਦੀ ਇਹ ਚੀਫ ਗੈਸਟ ਐਮਐਲਏ ਗੁਰਲਾਲ ਸਿੰਘ ਜੀ Ghanaur ਮੇਰੇ ਅਖਾੜਾ ਪਾਤਸ਼ਾਹ ਵੱਲੋਂ ਲੈ ਕੇ ਆਉਣਗੇ ਔਰ ਸਰਵਾਰਾ ਔਰ ਗੁਰਜੋਤ ਸਰਵਾਰਾ ਦੇ ਲੀਡਰਸ਼ਿਪ ਸਾਰੇ। ਐਨ ਜੇ ਗੱਲ ਕਰੀਏ ਮੋਹਤਬਰ ਸੱਜਣ ਸਪੋਰਟ ਕਰਕੇ ਅਖਾੜਾ ਪਾਤਸ਼ਾਹ ਵੱਲੋਂ ਐ ਲੈ ਕੇ ਆਉਣਗੇ। ਜਿਹੜੇ ਦੰਗਲ ਦੇ ਚੀਫ ਗੈਸਟ ਸਾਡੇ ਦਰਮਿਆਨ ਪੁੱਜ ਗਏ ਆ, ਸਰਦਾਰ ਗੁਰਲਾਲ ਸਿੰਘ ਜੀ Ghanaur, ਹਲਕਾ ਐਮਐਲਏ Ghanaur, ਅੱਜ ਦੇ ਕੁਸ਼ਤੀ ਦੰਗਲ ਦੇ ਉੱਤੇ ਪੁੱਜੇ ਹੈ ਕਿ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾ। ਉਧਰ ਸਾਡੀ ਜ਼ਿੰਦਗੀ ਦਾ ਯਾਰ ਬਿੱਲੂ Chamaru ਵਾਲਾ, ਜਿਹਦੇ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ, ਮਜੌਲੀ ਵਾਲਾ ਬਿੱਟੂ ਪੁੱਜਿਆ ਹੋਇਆ ਹੈ।
ਅੱਜ ਬੱਲੇ ਬੱਲੇ ਹੋਣੀ ਹੈ। ਆਦਰ ਸਪੋਰਟ ਕਰਕੇ ਗੁਰਲਾਲ ਸਿੰਘ ਜੀ Ghanaur ਅੱਜ ਦੇ ਕੁਸ਼ਤੀ ਦੰਗਲ ਦੇ ਚੀਫ ਗੈਸਟ ਸਾਡੇ ਦਰਮਿਆਨ ਪੁੱਜ ਗਏ ਹੈ। ਉਹ ਵੱਡੇ welcome ਆਖਦੇ ਆ ਕਿ ਤੁਸੀਂ ਇੰਦਰ ਚੀਕਾ ਤੇ ਕਾਲਾ ਪਹਿਲਵਾਨ ਕੈਥਲ ਰੈਡੀ ਹੈ, ਪਰਚੀ ਲੈ ਜਾਓ ਫਿਰ। ਠੀਕ। ਗੁਰਪ੍ਰੀਤ ਚੰਡੀਗੜ੍ਹ ਤੇ ਰਾਣਾ ਪਟਿਆਲਾ।
ਉਧਰ ਵੱਡਾ ਧੰਨਵਾਦ ਕਰਦੇ ਆ ਜੀ ਐਮਐਲਏ ਗੁਰਲਾਲ Ghanaur, ਵਿਸ਼ੇਸ਼ ਤੌਰ ਤੇ ਕਹਿੰਦੇ Chamaru ਦੇ ਕੁਸ਼ਤੀ ਦੰਗਲ ਦੇ ਉੱਤੇ ਪੁੱਜੇ ਨੇ, ਵੱਡੀ ਹਾਜ਼ਰੀ ਹੈ। ਨਾਲ ਸਾਡਾ ਵੀਰ ਹੈ ਇੰਦਰਜੀਤ ਸਿਆਲੂ, ਪਿੰਦਰ ਭਗੌਰਾ, ਹਰਚਰਨ ਸੌਟਾ ਸਾਡਾ ਵੀਰ, ਕਪਤਾਨ ਸਰਵਾਰਾ ਸਾਡਾ ਵੀਰ ਗੁਰਜੋਤ ਸਰਵਾਰਾ, ਜਿੰਨੇ ਵੀ ਮਿੱਤਰ ਮੰਡਲੀ ਪੁੱਜੀ ਹੈ, ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਕਰਦੇ ਆ। ਐਮਐਲਏ ਗੁਰਲਾਲ Ghanaur ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਆਪਣੇ ਮਿੱਤਰ ਮੰਡਲੀ ਨਾਲ। ਅਲੀ Ghanaur, ਹਰਚਰਨ ਸੌਟਾ ਸਾਡਾ ਵੀਰ, ਇੰਦਰਜੀਤ ਸਿਆਲੂ, ਇਹਨਾਂ ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਗੁਰਵਿੰਦਰ ਸਰਵਾਰਾ ਸਟੂਡੀਓ, ਨਾਲ ਕਹਿੰਦੇ ਕੋਚ ਸਾਹਿਬ, ਜਿੰਨੀ ਵੀ ਮਿੱਤਰ ਮੰਡਲੀ ਪੁੱਜੀ ਹੈ, ਪਿੰਦਰ ਭਗੌਰਾ ਜੀ, ਉਹਨਾਂ ਦਾ ਵੀ ਪੁੱਜਣ ਤੇ ਵੱਡਾ ਧੰਨਵਾਦ ਕਰਦੇ ਆ ਕਿ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਜੀ ਆਇਆਂ ਨੂੰ ਐਮਐਲਏ ਸਾਹਿਬ ਜੀ, ਜੀ ਆਇਆਂ ਨੂੰ। ਅਲੀ ਸਾਡਾ ਵੀਰ ਵਿਸ਼ੇਸ਼ ਤੌਰ ਤੇ ਪਹੁੰਚਿਆ ਹੈ ਤੇ ਨਾਲ ਜਿੰਨੀ ਵੀ ਪੱਤਰਕਾਰ ਵੀਰ ਪਹੁੰਚੇ, ਉਹਨਾਂ ਵੀਰਾਂ ਦਾ ਵੀ ਵੱਡਾ ਧੰਨਵਾਦ ਹੈ। ਤੇ ਮਾਈਕ ਤੇ ਸਾਡਾ ਵੀਰ ਚੀਮਾ।
ਸੂਰਜ ਗੁਰਦਾਸਪੁਰ, ਲਤੀਫ ਨਗਾਰੀ, ਸ਼ੈਟੀ ਨਗਾਮਾ ਤੇ ਜਸਵੀਰ ਪਹਿਲਵਾਨ ਚੀਕਾ। ਸ਼ੈਟੀ ਨਗਾਮਾ ਤੇ ਜਸਵੀਰ ਚੀਕਾ, ਪਰਚੀ ਫੜ ਲਿਓ ਪਹਿਲਾਂ। ਭੂਰਾ ਖੜਿਆਣਾ ਤੇ ਗੋਲਡੀ ਪਹਿਲਵਾਨ ਨਗਾਰੀ, ਇਹ ਪਹਿਲਵਾਨ ਵੀ ਕਮਰ ਕੱਸੇ ਕੱਸ ਲਿਓ।
ਭਾਈ ਕਿਹਦੇ ਕੋਲ ਕਹਿਣੇ? ਚੀਮੇ ਕੋਲ, ਚੀਮੇ ਕੋਲ ਕਹਿਣਾ। ਉਹ ਬਾਈ ਕਿਹੜਾ ਉਹ ਨਹੀਂ।
ਪਿੰਦਾ ਸ਼ਾਦੀਪੁਰ ਤੇ ਅਜੇ ਕੈਥਲ।
ਜੱਗਾ ਸਮਾਣਾ ਤੇ ਅਮਨ ਪਹਿਲਵਾਨ ਖਰੜ, ਭਿੰਦਰ ਸਾਦੀਪੁਰ, ਅਜੇ ਕੈਥਲ ਆਜੋ ਵੀਰ। ਅਮਨ ਪਹਿਲਵਾਨ ਖਰੜ ਕਿੱਥੇ ਬਈ ਅਮਨ? ਆਜੋ ਵੀਰ। ਪਹਿਲਵਾਨ ਜੀ, ਗੇੜਾ ਲਾ ਲਿਓ। ਵੱਡੀ ਝੰਡੀ ਵਾਲੇ ਮੱਲਾਂ ਨੂੰ ਬੇਨਤੀ ਹੈ, ਆਪਾਂ ਗੇੜਾ ਲਾ ਦਈਏ। ਢੋਲੀਆਂ ਨੂੰ ਬੇਨਤੀ ਹੈ ਵੀ ਨਾਲ ਹੋ ਕੇ ਗੇੜਾ ਲਵਾ ਦਈਏ ਵੱਡੀ ਝੰਡੀ ਦੇ ਦੋਨਾਂ ਮੱਲਾਂ ਨੂੰ। ਸ਼ੈਟੀ ਪਹਿਲਵਾਨ ਨਗਾਮਾ ਜਸਵੀਰ ਜੀ ਕਾ। ਵੱਡੀ ਝੰਡੀ ਵਾਲੇ ਦੋਨੋਂ ਪਹਿਲਵਾਨਾਂ ਨੂੰ ਬੇਨਤੀ ਹੈ ਵੀ ਗੇੜਾ ਲਾ ਲਿਓ ਜੀ। ਢੋਲੀਓ ਨਾਲ ਹੋ ਜੀ। ਵਾਹ ਜੀ ਵਾਹ! ਇਹ ਥੋੜੇ ਵਿੱਚੋਂ ਥੋੜਾ, ਬਹੁਤੇ ਵਿੱਚੋਂ ਬਹੁਤਾ ਮਾਣ ਸਨਮਾਨ ਜਿਹੜਾ ਜ਼ਰੂਰ ਆਪਾਂ ਪਹਿਲਵਾਨਾਂ ਦਾ ਕਰਨਾ ਹੈ। ਸ਼ੈਟੀ ਨਗਾਮਾ ਜਸਵੀਰ ਜੀ ਕਾ। ਹਰਵਿੰਦਰ ਤੇ ਬਲਜੀਤ ਸਮਾਣਾ। ਭਿੰਦਾ ਸ਼ਾਦੀਪੁਰ, ਅਜੇ ਕੈਥਲ। ਬਲਜੀਤ ਪਹਿਲਵਾਨ ਸਮਾਣਾ। ਕਰੋ ਜੀ ਕੁਸ਼ਤੀ ਨਾਲ ਖਾਲਸਾ ਜੀ।
ਬਹੁਤ ਹੀ ਵੱਡਾ ਧੰਨਵਾਦ ਹੈ ਐਮਐਲਏ ਗੁਰਲਾਲ ਸਿੰਘ ਜੀ Ghanaur, ਜਿਨ੍ਹਾਂ ਦੀ ਟੀਮ ਸਾਡੇ ਦਰਮਿਆਨ ਪੁੱਜੀ ਹੈ। ਭਾਈ ਇੰਦਰਜੀਤ ਸਿੰਘ ਮਾਨ, ਭਾਈ ਹੈਪੀ ਰਾਮਪੁਰ, ਦਰਸ਼ਨ ਮਜੌਲੀ, ਸੰਦੀਪ ਜੀਰਕਪੁਰ, ਭਿੰਦਰ ਸਾਡਾ ਵੀਰ ਪ੍ਰਗਟ ਗਿੱਲ ਔਰ ਨਾਲ ਬਿੱਟੂ ਗਿੱਲ, ਨਾਲ ਭਾਈ ਸ਼ੇਰ ਸਿੰਘ, ਹਰਚੰਦ ਸਿੰਘ ਜੀ ਸੌਂਟਾ ਬਲਾਕ ਪ੍ਰਧਾਨ ਸਾਹਿਬ, ਔਰ ਉੱਥੇ ਮੱਖਣ ਖਾਨ ਔਰ ਕੁਲਵੰਤ ਸਿੰਘ ਜੀ, ਇਹ ਸਾਰੀ ਟੀਮ ਜਿਹੜੀ ਐਮਐਲਏ ਸਾਹਿਬ ਦੇ ਨਾਲ ਰਨ ਕਰਦੀ ਹੈ। ਬਹੁਤ ਬਹੁਤ ਰਿਣੀ ਹੈ, ਬਹੁਤ ਬਹੁਤ ਧੰਨਵਾਦ ਹੈ। ਉਧਰ ਵੱਡੇ ਸਨਮਾਨ ਜਿਹੜੇ ਬਾਈ ਦਰਸ਼ਨ ਐਨ ਜੇ ਗੱਲ ਕਰੀਏ ਦਵਿੰਦਰ।
ਭਾਈ, ਕਿਹੜੇ ਚੈਨਲ ਪਰ ਲਾਈਵ?
Ghanaur ਸਪੋਰਟਸ 13।
ਗੁਰਦੀਪ ਤੇ ਅਮਰਿੰਦਰ ਪਹਿਲਵਾਨ ਮਜੌਲੀ।
Ghanaur
ਵਾਹ, ਬਿੱਟੂ ਮਜੌਲੀ ਵਾਲਾ ਸਾਡੀ ਜ਼ਿੰਦਗੀ ਦਾ ਵੱਡਾ ਵੀਰ ਹੈ ਔਰ ਬਹੁਤ ਹੀ ਪਹਿਲਵਾਨੀ ਨੂੰ ਵੱਡੀ ਦੇਣ ਹੈ ਇਸ ਵੀਰ ਦੀ ਔਰ ਗੁਆਂਢੀ ਪਿੰਡ ਹੈ ਔਰ ਪ੍ਰਦੀਪ ਕੁਰਸ਼ੇਤਰ ਤੇ ਅਮਰਿੰਦਰ ਮਜੌਲੀ, ਦੁਨੀਆ ਪਿਆਰ ਦੇ ਨਾਲ ਬਿੱਟੂ ਆਖ ਦਿੰਦੀ ਹੈ। ਮੈਂ ਵੀ ਬਿੱਟੂ ਆ ਮੇਰਾ ਅਖਾੜਾ ਬਾਦਸ਼ਾਹ ਦੇ ਵਿੱਚ ਆਪਾਂ ਦੋ ਦੋ ਕੁਸ਼ਤੀਆਂ ਵੈਸੇ ਕੰਟੀਨਿਊ ਕਰਾਉਣੀ ਹੈ। ਤੀਸਰੀ ਕੁਸ਼ਤੀ ਨਾਲ ਲਵਾਓ ਸਿੰਦਾ ਭਲਵਾਨ ਜੀ, ਰੁਕ ਜਾਓ।
GhanaurSports1313।
ਸਪੋਰਟਸ 13 13 13 13।
ਹੈਲੋ, ਸਾਡੇ ਪਿੰਡ ਪਹੁੰਚੇ ਲਾਸ ਗਿਆ ਮੈਂ ਟੀਮ।
ਹਰਪ੍ਰੀਤ।
ਇੰਦਰਜੀਤ ਸਿੰਘ ਸਿਆਲੂ ਜੀ।
ਓਏ।
ਖਜ਼ਾਨਚੀ।
ਹਰਪ੍ਰੀਤ, ਹਰਪ੍ਰੀਤ।
ਸਿੰਘ ਜੀ ਪ੍ਰਧਾਨ ਸੌਂਟਾ ਤੇ ਸਿੰਘ ਜੀ।
ਉਹ ਵੀ ਪੀਲੀ ਹੈ, ਪੀਲੀ ਲਾਈਟ।
ਅਮਰਦਾਸ ਸਿੰਘ ਜੀ ਕਾਮੀ ਤੇ ਹੋਰ ਨਾਲ ਆਈ ਟੀਮ ਦਾ ਅਸੀਂ ਪਿੰਡ ਪਹੁੰਚਣ ਤੇ, ਕੁਸ਼ਤੀ ਦੰਗਲ ਤੇ ਪਹੁੰਚਣ ਤੇ ਅਸੀਂ welcome ਕਰਦੇ ਹਾਂ, ਜੀ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਹੁਣ ਅਸੀਂ ਪਿੰਡ ਵਾਸੀ ਸਾਡੀ ਪੂਰੀ ਟੀਮ ਸਰੋਪਿਆਂ ਦੇ ਨਾਲ ਇਹਦਾ ਸਨਮਾਨ ਕਰਦੇ ਹਾਂ ਜੀ। ਆਓ ਜੀ।
ਜੀ ਬਣੇ ਇੱਕ ਮਿੰਟ।
ਲਿਆਓ ਸਰੋਪੇ ਲਿਆਓ।
ਰੋਕ ਤਾਂ ਲੈ, ਮੈਂ ਤਾਂ ਹੀ ਪਤਾ ਲੱਗੇਗਾ।
ਆਓ ਜੀ। ਪਹਿਲਾਂ ਤੁਹਾਡਾ ਕਰਨਾ ਜੀ।
ਜਦੋਂ ਆਏ।
ਸਰਦਾਰ ਗੁਰਲਾਲ ਸਿੰਘ ਜੀ ਐਮਐਲਏ Ghanaur ਦਾ ਸਾਡੀ ਟੀਮ ਵੱਲੋਂ ਸਨਮਾਨ ਜੀ।
ਬੰਦ ਨਹੀਂ ਰਹੀ ਇਸ ਗੱਲ।
ਆਓ। ਹੈਲੋ। ਹੋਣਹਾਰ ਜੋ ਪੁਲਿਸ 'ਚ ਭਰਤੀ ਹੋਇਆ ਐਮਐਲਏ ਸਾਹਿਬ, ਇਹ ਭਗਵੰਤ ਮਾਨ ਦੀ ਸਰਕਾਰ 'ਚ ਭਰਤੀ ਹੋਏ ਨੇ। ਸਾਡਾ ਪਿੰਡ ਤੁਹਾਡਾ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਨਾਲ ਪਿੰਡ ਵਾਸੀਆਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਸਾਡੀ ਗੁੱਡੀ ਅੱਗੇ ਵਧੇ। ਅਸੀਂ ਦੁਬਾਰਾ ਫੇਰ ਪਿੰਡ ਵਾਸੀਆਂ ਵੱਲੋਂ ਐਮਐਲਏ ਸਾਹਿਬ ਤੇ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ ਜੀ। ਹੁਣ ਲਾਸਟ ਕੁਸ਼ਤੀ ਦੀ। ਹੈਲੋ, ਇਹ ਸਾਡੇ ਪੁਆਧੀ ਭਾਈ ਹੈ। ਸਤਿ ਸ੍ਰੀ ਅਕਾਲ। ਬੇਨਤੀ ਹੈ ਜੀ, ਸਾਡੀ ਲਾਸਟ ਕੁਸ਼ਤੀ ਦਾ ਸਨਮਾਨ ਕਰਨ ਦੀ। ਧੰਨਵਾਦ ਜੀ।
ਬਾਹਰ ਹੈ ਮੈਂ।
ਚੀਮਾ ਸਾਹਿਬ, ਚੀਮਾ ਸਾਹਿਬ।
ਕੋਈ ਨਾ, ਮੈਂ ਕਰਾਂ।
ਚੀਮਾ ਸਾਹਿਬ ਪਹੁੰਚੋ ਜੀ। ਆਓ ਚੀਮਾ ਸਾਹਿਬ। ਚਲੋ ਸਾਈਡ ਤੇ ਹੋ ਜਾਓ ਬਾਈ ਜੀ। ਸਾਡਾ ਬਾਈ, ਆਓ ਵੀਰ ਜੀ, ਅੱਗੇ ਆ ਜਾਓ ਜੀ ਵੀਰ ਜੀ।
ਰੋਹਿਤ ਤੇ ਹੈਪੀ।
तो उत्थे क्या करना जी?
ਹੈਪੀ ਕਿੱਥੇ ਬਈ? ਰੋਹਿਤ ਪਹਿਲਵਾਨ ਕਿੱਥੇ ਬਈ? ਰੋਹਿਤ ਸੋਨੀਪਤ।
ਜੋ ਸਾਡੇ ਇੱਥੇ ਪਹੁੰਚਣ, ਧੰਨਵਾਦ ਜੀ।
ਆਹੋ, ਠੀਕ ਹੈ, ਠੀਕ ਹੈ। ਆਹੋ, ਉੱਥੇ ਹੀ ਹੈ, ਗਿਆ ਹੀ 4 ਵਜੇ ਦਾ।
ਆ ਸਾਡੇ ਐਮਐਲਏ ਸਾਹਿਬ ਵੱਲੋਂ
ਨਾ ਬਸ।
ਪੋਸਟਰ ਰਿਲੀਜ਼ ਕੀਤਾ ਜਾ
ਭੁੱਖ ਲੱਗੀ ਮੈਨੂੰ, ਮੈਂ ਪੇੜੇ ਖਾ ਲਈ ਦੋ ਦਿਨ। फिर लगी नहीं जद। नहीं, फिर खाने का हुआ।
ਕਬੱਡੀ ਦੰਗਲ ਜੀ, ਤੀਜਾ ਦੰਗਲ ਜੀ।
ले, वही तो की गल। नहीं, फिर वही खा लो जद ही भूख लगी मैंने।
ਕਰਵਾਇਆ ਜਾ ਰਿਹਾ ਜੀ।
हाँ, मंगा बना, इब खाना हुआ कुछ के नहीं?
ਵੀਰ, ਲਾਈਵ ਚੱਲ ਰਹੀਆਂ ਨੇ। ਕਿਹੜੇ ਚੈਨਲ?
ठीक।
ਬੋਲੇ ਸੋ ਨਿਹਾਲ।
हैं?
ਵਾਹ ਜੀ ਵਾਹ, ਵੱਡੀ ਜੜੀ ਵਾਲੇ ਦੋਨੋਂ ਆ ਜਾਓ ਮੇਰਾ। ਰੋਹਿਤ ਵੀ ਪੁੱਜ ਗਿਆ, ਹੈਪੀ ਵੀ ਪੁੱਜ ਗਿਆ। ਫੋਟੋ ਕਰਵਾ ਲਈ ਇਸ।
ਬਹੁਤ ਵਧੀਆ ਕੁਸ਼ਤੀ ਹੋਣੀ ਹੈ ਜੀ।
ਹਾਂਜੀ।
फोन कर देंगे तैनूं। हाँ, कोई बात नहीं, ऐसी कोई दिक्कत वाली बात नहीं।
ਗੱਭਰੂ ਦੀ ਚੜ੍ਹਤ। ਪਿੰਡਰ, ਫੋਟੋ ਕਰ ਲਈ, ਦੋਨੇ ਪਹਿਲਵਾਨ ਆ ਗਏ। ਆਓ ਸਾਹਮਣੇ ਦੇਖੋ।
ਸੈਂਟੀ ਤੇ ਚਕੜ। ਆ ਸਾਡਾ ਹੋਣਹਾਰ ਪਹਿਲਵਾਨ ਸੈਂਟੀ, ਸਾਡਾ ਪੁੱਤਰ ਦੰਗਲ ਚ ਘੁਲ ਰਿਹਾ ਜੀ। ਇਹਨਾਂ ਦਾ ਇੱਥੇ ਬਹੁਤ
ਸੋਨੂ ਸ਼ੰਭੂ, ਸੋਨੂ ਜਲੰਧਰ।
ਸੈਂਟੀ ਪਹਿਲਵਾਨ ਨਗਾਵਾਂ ਜੀ, ਜਿਹੜੀ ਕੁਸ਼ਤੀ ਚੱਲ ਰਹੀ ਹੈ, ਸੈਂਟੀ ਪਹਿਲਵਾਨ ਨਗਾਵਾਂ ਤੇ ਦੂਜਾ ਬਾਈ ਹਰਿਆਣੇ ਦਾ ਆਪਣਾ ਵੀਰ, ਇਹਨਾਂ ਦੀ ਕੁਸ਼ਤੀ ਹੋ ਰਹੀ ਹੈ ਜੀ।
ਰਾਜੂ ਪਟਿਆਲਾ, ਸੋਨੂ ਰਾਣੀ ਮਾਜਰਾ, ਬਾਕੀ ਰੈਡੀ ਭਲਵਾਨ।
ਸਾਡੇ ਸਾਰੇ ਬੇਨਤੀ ਹੈ।
ਠੀਕ ਹੈ, ਆ ਜਾਓ ਬਾਈ ਝੰਡੀ ਵਾਲੇ।
ਉਹਦੀ ਸਾਈਡ ਤੇ।
ਵਾਹ ਜੀ ਵਾਹ, ਬਹੁਤ ਹੀ ਪਿਆਰੀ ਕੁਸ਼ਤੀ। ਚਲੋ ਚਲੋ।
ਚੀਮਾ ਜੀ, ਚੀਮਾ ਜੀ, ਚੀਮਾ ਜੀ, ਆਹ ਸੈਂਟੀ ਦੀ ਕੁਸ਼ਤੀ, ਸੈਂਟੀ ਸੇ ਕੁਸ਼ਤੀ ਚੱਲੂਗੀ ਜੀ, ਸੈਂਟੀ ਵਾਲੀ ਕੁਸ਼ਤੀ ਚੱਲਦੀ ਰਹੂਗੀ ਜੀ। ਭਾਈ ਸਾਈਡ ਤੇ ਹੋ ਜਾਓ। ਸਾਡਾ ਹੋਣਹਾਰ ਬੱਚਾ ਸੈਂਟੀ ਨਗਾਵਾਂ ਤੇ ਵੀਰ ਹਰਿਆਣੇ ਤੋਂ, ਜਿਹੜੀ ਕੁਸ਼ਤੀ ਚੱਲ ਰਹੀ ਹੈ ਜੀ।
ਵਾਹ ਜੀ ਵਾਹ। ਲਓ ਜੀ, ਆਪਾਂ ਬੈਠ ਜਾਈਏ ਫਿਰ। ਹੁਣ ਆਪਾਂ ਵੱਡੀ ਝੰਡੀ ਦੇ ਵੱਡੇ ਮੱਲਾਂ ਦੀ ਕੁਸ਼ਤੀ ਭਿੰਡਰ ਬਾਈ ਆਪਾਂ ਫਿਰ ਸ਼ੁਰੂ ਕਰਵਾ ਦਈਏ। ਆਹ ਲਾਸਟ ਸੈਂਟੀ ਵਾਲੀ ਕੁਸ਼ਤੀ ਐ, ਇਸੇ ਪਿੰਡ ਦਾ ਗੱਭਰੂ ਹੈ। ਆਪੋ ਆਪਣੇ ਪਿੰਡ ਦੇ ਵਿੱਚ ਪਹਿਲੇ ਜੇ ਭਲਵਾਨ ਪੈਦਾ ਕਰਨੇ ਤਾਂ ਇਹਨਾਂ ਪਹਿਲਵਾਨਾਂ ਨੂੰ ਜੇ ਗੱਲ ਕਰੀਏ ਵੱਡੇ ਹੌਸਲੇ ਦੇਣੇ ਪੈਣੇ ਆ, ਗੂੰਜ ਹਵਾ ਦੇ ਵਿੱਚ ਚਾਹੀਦੀ ਹੈ।
ਬਾਈ।
ਸੈਂਟੀ ਦਾ ਪਿੰਡ ਹੈ, ਇੱਕ ਵਾਰੀ ਖੁੱਲ੍ਹ ਕੇ ਮੋਢੇ ਦੇ ਨਾਲ ਤੇ ਤਾੜੀ ਵੱਜਣੀ ਚਾਹੀਦੀ ਹੈ। ਜਵਾਰੀ ਜ਼ਰੂਰ ਮਾਰਨੀ ਆਪਾਂ। ਅੱਜ ਤੇ ਕੁਸ਼ਤੀ ਦੰਗਲ ਦੀ ਬਹੁਤ ਹੀ ਸਿਰੇ ਦੀ ਮੁਕਾਬਲਾ ਚੱਲ ਰਿਹਾ ਹੈ, ਬਹੁਤ ਹੀ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਵੱਡੇ ਮੱਲਾਂ ਨੂੰ ਬੇਨਤੀ ਹੈ, ਅਖਾੜਾ ਬਾਦਸ਼ਾਹ ਦੇ ਵਿੱਚ ਆ ਜਾਓ। ਹੁਣ ਵੱਡੀ ਝੰਡੀ ਹੋਣੀ ਹੈ ਇਸ ਤੋਂ ਬਾਅਦ। ਬਹੁਤ ਬਹੁਤ ਰਿਣੀ ਹੈ, ਬਹੁਤ ਬਹੁਤ ਧੰਨਵਾਦ ਹੈ ਸਾਡੇ ਸਾਰੇ ਪ੍ਰਬੰਧਕਾਂ ਦੇ। ਬਾਕੀ ਬਾਹਰ ਹੋ ਜੀ।
ਸੈਂਟੀ ਦੀ ਕੁਸ਼ਤੀ ਦਾ 5100 ਰੁਪਇਆ ਜੀ। ਸਾਡਾ ਸੈਂਟੀ ਪੁੱਤਰ ਨਗਾਵਾਂ ਦਾ, ਜਿਹਦੇ ਤੇ 5100 ਰੁਪਇਆ ਝੰਡੀ ਤੇ ਹੈ ਜੀ।
ਵਾਹ ਜੀ ਵਾਹ, 5100 ਰੁਪਏ ਦੀ ਝੰਡੀ ਦੇ ਉੱਤੇ। ਆਓ ਸੈਂਟੀ ਦੀ ਵੱਡਾ ਜੋੜ, ਚੜ੍ਹਦੀ ਹੋਈ ਮਿੱਤਰਾਂ ਨੂੰ ਲੋਰ, ਕਿ ਜ਼ੋਰ ਲਾ ਕੇ ਨੇ ਮੱਲਾਂ ਦੇ, ਕਰ ਦਿਓ ਰੱਜ ਕੇ ਦਾਨ। ਮਾਲਕ ਮਿਹਰ ਕਰੂਗਾ ਚੀਮਿਆ, ਭਰ ਜਾਣੀ ਤੁਹਾਡੀ ਪੈਸੇ ਵਾਲੀ ਖਾਨ। ਇਹ ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਤੋਂ ਵਾਰ ਦਿਓ ਕਿ ਜਿਹਨੂੰ ਹੱਥ ਦਿੱਤੇ ਪ੍ਰਮਾਤਮਾ ਨੇ, ਪਹਿਲਵਾਨਾਂ ਦੇ ਨਾਂ ਤੇ ਤਾੜੀ ਮਾਰ।
ਪੂਰੀ ਪ੍ਰਬੰਧਕ ਕਮੇਟੀ।
ਵੱਡੀ ਝੰਡੀ ਵਾਲੇ ਆ ਜਾਓ ਜੀ।
ਅਮਨ।
ਹੈਲੋ, ਹਾਂਜੀ, ਸਾਰੀ ਪ੍ਰਬੰਧਕ ਕਮੇਟੀ Chamaru.
ਕੁਸ਼ਤੀ ਦੀ ਹੱਥ ਜੋੜੀ ਕਰਾਉਣਗੇ ਜੀ ਪੂਰੀ ਕਮੇਟੀ।
ਹਾਂਜੀ, ਪਹੁੰਚੋ ਜੀ।
ਨਾਲ ਇੰਦਰਜੀਤ ਸਿੰਘ ਸਿਆਲੂ, ਦਰਸ਼ਨ ਸਿੰਘ ਮਜੌਲੀ।
ਓਏ।
ਓ ਬਾਈ ਜੀ, ਉਰੇ ਆ।
ਹਾਂਜੀ।
ਹੱਥ ਜੋੜੀ ਕਰਨੀ ਹੈ।
ਬਾਈ।
ਸਾਹਿਬ।
ਚੀਮਾ ਸਾਹਿਬ ਬਲਾੜੀ, ਪਹਿਲਵਾਨ ਸਾਹਿਬ।
800।
ਵਾਹ ਜੀ ਵਾਹ। ਬਾਈ ਇੰਦਰਜੀਤ ਸਿੰਘ ਜੀ ਸਿਆਲੂ, ਕੁਲਵੰਤ ਸਿੰਘ ਜੀ ਸੋਢੀ, ਦਰਸ਼ਨ ਪਹਿਲਵਾਨ ਮਜੌਲੀ ਔਰ ਸਾਡੇ ਮਾਣ ਤੇ ਸਤਿਕਾਰਯੋਗ ਐਮਐਲਏ ਸਾਹਿਬ ਔਰ ਸਾਰੀ ਦਾ ਹੋਏਗਾ। ਉੱਥੇ ਬਾਈ ਭਿੰਦਰ ਬਗੌਰਾ, ਬਾਈ ਇੰਦਰਜੀਤ,
ਸਾਰੀ ਕਮੇਟੀ ਆ ਜਾਓ ਵੀਰੇ, ਆ ਜਾਓ।
ਇੰਦਰਜੀਤ ਸਿਆਲੂ, ਉੱਥੇ ਮਿੰਟੂ ਗਿੱਲ, ਬਾਈ ਹੈਪੀ ਗਿੱਲ, ਸਾਰੇ ਭਰਾ ਜਿਹੜੇ ਅਖਾੜਾ ਪਾਸ਼ਾ ਦੇ ਵਿੱਚ ਆ ਕੇ ਇੱਕ ਬਹੁਤ ਬਹੁਤ ਧੰਨਵਾਦ ਹੈ ਅੱਜ ਦੇ ਕੁਸ਼ਤੀ ਦੰਗਲ ਦੇ ਉੱਤੇ। ਔਰ GhanaurSports1313 ਲਾਈਵ ਜਿਹੜਾ ਕਵਰੇਜ ਹੋ ਰਿਹਾ ਹੈ ਔਰ ਫੋਟੋ ਖਿਚਾਈ ਜਾ ਰਹੀ ਹੈ। ਇਹ ਪਿੰਡਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਗੂੰਜ ਹਵਾ ਦੇ ਵਿੱਚ ਗਜਾ ਦਿਓ। Chamaru ਪਿੰਡ ਦੀ ਚੜ੍ਹਦੀ ਕਲਾ ਵਾਸਤੇ ਇੱਕ ਖੁੱਲ੍ਹ ਕੇ ਤਾੜੀ ਲਾ ਦਿਓ। ਅੱਜ ਦੀ ਵੱਡੀ ਝੰਡੀ ਦੀ ਸ਼ੁਰੂਆਤ ਜਿਹੜੀ ਹੋਣ ਜਾ ਰਹੀ ਹੈ, ਦੁਨੀਆ ਦੇ ਬੱਬਰ ਸ਼ੇਰ ਘੋਲੇ, ਇੱਕ ਹਰਿਆਣੇ ਦਾ, ਇੱਕ ਪੰਜਾਬ ਦਾ, ਵੱਡੀ ਟੱਕਰ ਜਿਹੜੀ ਹੋਣ ਜਾ ਰਹੀ ਹੈ।
ਹਰਮਨ, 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 ਆ ਜਾ।
ਅਖਾੜਾ ਕਲੀਅਰ ਕਰ ਦਈਏ ਜੀ, ਅਖਾੜਾ ਕਲੀਅਰ ਕਰ ਦਈਏ ਪਲੀਜ਼, ਬੇਨਤੀ ਹੈ। ਬਹੁਤ ਹੀ ਵੱਡਾ ਧੰਨਵਾਦ ਹੈ ਬਾਈ ਇੰਦਰਜੀਤ ਸਿਆਲੂ, ਬਾਈ ਦਰਸ਼ਨ ਮਜੌਲੀ, ਗੁਰਵਿੰਦਰ ਸਰਵਾਰਾ, ਹਰਚਰਨ ਸੌਂਡਾ, ਨਾਲ ਭਿੰਦਰ ਬਗੌਰਾ, ਦੋਸਤ ਸਾਹਿਬ ਸਾਡੇ ਬਹੁਤ ਬਹੁਤ ਰਿਣੀ ਆ ਸਾਡੇ ਸਾਰੇ ਭਰਾਵਾਂ ਦੇ। ਪਲੀਜ਼ ਅਖਾੜਾ ਕਲੀਅਰ ਕਰ ਦਈਏ, ਬਾਹਰ ਹੋ ਜਾਈਏ ਆਪਾਂ, ਅਖਾੜੇ ਦੇ ਵਿੱਚੋਂ ਬਾਹਰ ਹੋ ਜਾਈਏ, ਕਲੀਅਰ ਕਰ ਦਈਏ ਅਖਾੜਾ। ਮਾਣ ਤੇ ਸਤਿਕਾਰਯੋਗ ਐਮਐਲਏ ਸਾਹਿਬ ਆਨੰਦ ਤੱਕਦੇ ਆ। ਲੈ ਵੀ ਰੋਹਿਤ ਫੌਜੀ ਹੱਥ ਖੜਾ ਕਰਦੀ ਕੇਰਾਂ। ਇਹ ਸੋਨੀਪਤ ਦਾ ਜੰਮਪਲ ਹੈ, ਹਰਿਆਣੇ ਦੇ ਬਾਰਡਰ ਦੇ ਉੱਤੇ ਕੁਸ਼ਤੀਆਂ ਲੜਦਾ ਹੈ। ਔਰ ਦੂਸਰੇ ਪਾਸੇ ਹੈਪੀ ਬਲਾੜੀ, ਐਨ ਜੇ ਗੱਲ ਕਰੀਏ ਲਾਡੀ ਪਹਿਲਵਾਨ ਦਾ ਚੰਡਿਆ ਹੋਇਆ ਪੱਠਾ, ਔਰ ਕੁਸ਼ਤੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਐਨ ਜੇ ਗੱਲ ਕਰੀਏ ਅੱਜ ਦੀ ਕੁਸ਼ਤੀ ਦੀ ਸ਼ੁਰੂਆਤ, ਮਾਰ ਦਿਓ ਫਿਰ ਇੱਕ ਵਾਰੀ ਤਾੜੀ। ਅੱਜ ਦੀ ਕੁਸ਼ਤੀ ਦੰਗਲ ਦਾ ਵੱਡਾ ਮੁਕਾਬਲਾ ਹੈ, ਬੱਲੇ ਬੱਲੇ ਹੋ ਰਹੀ ਹੈ। ਵਾਹ! 26 ਅਗਸਤ 2024 ਦੀ ਵੱਡੀ ਤਵਾਰੀਖ ਗਵਾਹੀ ਭਰਦੀ ਹੈ। ਔਰ ਬਾਈ ਐਨ ਜੇ ਗੱਲ ਕਰੀਏ ਕਪਤਾਨ ਕੈਪਟਨ ਸਰਵਾਰਾ ਤੇ ਗੁਰਜੋਤ ਸਰਵਾਰਾ ਸਾਡੀ ਜ਼ਿੰਦਗੀ ਦੇ ਵੱਡੇ ਵੀਰ ਹੈ। ਬਹੁਤ ਹੀ ਸਿਰੇ ਦਾ ਮੁਕਾਬਲਾ ਹੈ। ਔਰ ਚੜ੍ਹਦੀ ਹੋਈ ਪਹਿਲਵਾਨੀ ਦੀ ਤਕਰੀਰ ਹੈ, ਤਾੜੀ ਜ਼ਰੂਰ ਮਾਰ ਦਿਓ ਇੱਕ ਵਾਰੀ। ਇਹ ਵੱਡਾ ਰੋਹਿਤ ਫੌਜੀ ਬੱਲੇ ਬੱਲੇ ਕਰਾ ਗਿਆ ਹੈ। ਬਹੁਤ ਹੀ ਸਿਰੇ ਦਾ ਮੁਕਾਬਲਾ, ਜੇ ਨਜ਼ਾਰਾ ਪੂਰਾ ਆ ਗਿਆ, ਇੱਕ ਵਾਰੀ ਤਾੜੀ ਮਾਰ ਦਿਓ। ਆ ਜਾਓ ਹੁਣ ਜਿਨ੍ਹਾਂ ਦੀਆਂ ਕੁਸ਼ਤੀਆਂ ਰਹਿੰਦੀਆਂ। ਆ ਜਾਓ ਗੋਲਡੀ ਨਗਾਰੀ।
ਫੋਟੋ ਤਾਂ ਪਾਏਂਗੇ ਬਾਈ। 2 ਮਿੰਟ ਬਾਈ।
यूट्यूब पर।
ਆ ਬਈ ਕਲਿਆਣੇ ਵਾਲਿਆ, ਭੂਰਾ ਕਲਿਆਣਾ ਤੇ ਗੋਲਡੀ ਲਗਾਣੀ।
यूट्यूब पर देख रहा हूँ।
ਹਰਮੀਤ ਔਰ ਜੀਤਾ, ਕਰੋ ਕੁਸ਼ਤੀ। ਆਓ ਸਾਹਮਣੇ ਕੁਸ਼ਤੀ ਕਰਦੇ ਹੋ। ਦੋ ਦੋ ਕੁਸ਼ਤੀਆਂ ਕੰਟੀਨਿਊ ਰਹਿਣਗੀਆਂ। ਹਰਮੀਤ ਤੇ ਜੀਤਾ, ਫੜੋ ਪਰਚੀ। ਭੂਰਾ ਕਲਿਆਣਾ ਤੇ ਗੋਲਡੀ, ਇੱਕ ਮਿੰਟ, ਫੜੋ ਪਰਚੀ। ਅਖਾੜਾ ਕਲੀਅਰ ਕਰ ਦਿਓ ਬਾਈ, ਅਖਾੜਾ ਕਲੀਅਰ ਕਰ ਦਿਓ। ਹੋ ਗਈ ਜੀਤਾ ਤੇ ਹਰਮੀਤ ਦੀ ਕੁਸ਼ਤੀ ਦੇਤੀ ਹੈ ਜੀ।
ਜੋ ਲਾਣਾ ਬਾਬਾ।
ਹਰਮੀਤ ਦਾ
ਅੱਗੇ ਲੰਦੇ ਰਹੋ, ਸਭ ਕੁਝ ਪਤਾ ਲਗਾ।
ਬਹੁਤ ਹੀ ਵੱਡਾ ਧੰਨਵਾਦ ਹੈ, ਆਪਣੇ ਨਿੱਘੇ ਸਮੇਂ ਦੇ ਵਿੱਚ ਸਮਾਂ ਕੱਢ ਕੇ ਸਾਡੇ ਐਮਐਲਏ ਸਾਹਿਬ ਰਹੀ ਰੰਗ ਨੇ ਆ। ਬਹੁਤ ਬਹੁਤ ਹਰਮੀਤ ਤੇ ਜੀਤਾ ਵਿੱਚ ਆ ਜਾਓ। ਆ ਵੱਡੀ ਵੱਡੀ ਝੰਡੀ ਵਾਲੇ ਮਾਨ ਸਨਮਾਨ ਜਿਹੜਾ ਆਪਣਾ ਪ੍ਰਾਪਤ ਕਰ ਲਿਓ, ਇੱਥੇ ਮਿਲੋ। ਝੰਡੀ ਕਿੱਥੇ? ਨੂੰ ਜਲੰਧਰ ਤੇ ਸੰਧੂ ਜੰਮੂ, ਸਾਈਡ ਦੇ ਉੱਤੇ ਵਾਰਮ ਅਪ ਹੋ ਜਿਓ।
मेरा चल नहीं रहा नेट।
नहीं, नहीं।
जियो का। अच्छा हूँ।
ਲਾਈਵ ਤਾਂ ਦੇਖ ਲੈ, ਅਪਡੇਟ ਕਿੰਨੀ ਹੈ। ਬਸ ਚੱਲੇਗਾ ਲਾਈਵ ਵਧੀਆ। ਠੀਕ ਹੈ।
ਖਿੱਚਦੇ ਵੀ ਫੋਟੋ, ਖਿੱਚਦੇ ਫੋਟੋ, ਖੜੇ ਨੇ ਇਕੱਠੇ।
ਵਾਹ ਜੀ ਵਾਹ! ਇੱਕ ਇੱਕ ਸਾਬੀਰ ਤੇ ਬਿੱਲਾ, ਕਰੋ ਕੁਸ਼ਤੀ ਸਟਾਰਟ।
ਜੋ ਲਾਸਟ ਕੁਸ਼ਤੀ।
ਸਤਿ ਸ੍ਰੀ ਅਕਾਲ।
ਨਾ। ਆਹੋ, ਤੂੰ ਲੱਤਾਂ।
मैं ना नेड़ा खड़ा आएगा, तुर्क का ऊपर।
नहीं, फिर ये भी सही है।
ये तो सही है, ਅੱਗੇ ਪਿੱਛੇ ਕਰ ਦੇ, भेज दांगे तेरे।
ਬਾਈ, ਲਾਈਵ ਕਿਹੜਾ ਹੈ?
GhanaurSports1313।
ਵਾਹ ਜੀ ਵਾਹ, ਵਾਹ ਵਾਹ ਵਾਹ, ਓ ਸਾਬੀਰ, ਆਹ ਬੱਲੇ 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 ਬੱਲੇ, ਬਹੁਤ ਹੀ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ ਕਿ ਲਿਖਤੀ ਦਾਤੇ ਦੇ ਵਿੱਚ ਲਕੀਰ, ਪਹਿਲਵਾਨੀ ਦੇ ਵਿੱਚ ਲਿਖੀ ਗਈ ਤਕਦੀਰ। ਔਸੇ ਮਾਣ ਤੇ ਸਤਿਕਾਰਯੋਗ ਐਮਐਲਏ ਸਾਹਿਬ ਆਪਣੇ ਡੂੰਘੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪੁੱਜੇ ਔਰ ਜਿਨ੍ਹਾਂ ਦਾ ਵੱਡਾ ਧੰਨਵਾਦ ਹੈ। ਪਰ ਉਧਰ ਦੇਖੋ, ਵਾਹ। ਵਾਹ ਵੀ, ਚਲਦੀ ਕੁਸ਼ਤੀ ਦੇ ਵਿੱਚੋਂ ਸਮੀਰ ਪਹਿਲਵਾਨ ਜੇਤੂ ਹੈ ਔਰ ਆਪਣਾ ਮਾਨ ਸਨਮਾਨ ਜਿਹੜਾ ਜ਼ਰੂਰ ਪ੍ਰਾਪਤ ਕਰ ਲਿਓ।
ਜਿੱਧਰ ਆਪਾਂ ਨੇ ਘਨੌਰ ਕ੍ਰਿਕਟ ਕੱਪ ਲਿਖਿਆ ਵਾ, ਉੱਥੇ ਬਦਲਣਾ ਹੋ ਬਦਲ ਸਕਦਾ ਪੋਸਟ ਦੇ ਬਾਅਦ।
ਕਿੱਥੇ ਐਲਬਮ?
मान लो अपने घनौर क्रिकेट कप ਪਾਤਾ, ਟੂਰਨਾਮੈਂਟ की वीडियो, एक मैच की पोस्ट।
ਚੱਲ ਚੱਲ ਬੇਟਾ, ਸ਼ਾਬਾਸ਼।
होगी, लाइव बंद, एंड हो गया। उसके बाद उस पर कुछ बदलना लिखा हुआ।
ਚੱਲ ਚੱਲ ਚੱਲ।
ਵਾਹ ਜੀ ਵਾਹ, ਬਹੁਤ ਹੀ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਫਾਈਨਲ ਮੁਕਾਬਲੇ ਦੀਆਂ ਬਾਤਾਂ ਹੈ।
और तो फैक्ट्री वाला कह रहा हैप्पी रिपब्लिक डे लिख दिया है, इंडिपेंडेंस, बस।
ਚੱਲ ਪੁੱਤ ਚੱਲ, ਸ਼ਾਬਾਸ਼।
गोल्डी ने लिखा यार, जब गोल्डी ने करे थे।
ਬਹੁਤ ਹੀ ਸਿਰੇ ਦਾ ਮੁਕਾਬਲਾ ਹੈ।
ठीक है।
ਉਧਰ ਸਾਰੀ ਟੀਮ ਦਾ ਬੜਾ ਧੰਨਵਾਦ ਹੈ।
ठीक है।
ਆਪਣੇ ਟਿਕਾਣੇ ਤੇ ਪਹੁੰਚੋ ਵੀਰੇ।
ਕਾਜੂ ਕਿੱਥੇ? ਕਾਜੂ ਤਾਂ ਖਾ ਲਈ।
ਕਾਜੂ ਤਾਂ ਨਵੇੜ ਦਿਆ ਉਹਨੇ।
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼।
ਰੱਖ ਕੇ ਬਿਠਾਏ ਦੇ ਬੰਦੇ, ਉਹੀ ਚੱਕ।
ਬਹੁਤ ਠੀਕ, ਡੱਬਾ ਬਰਫੀ ਖਿਲਾ।
26ਵੇਂ ਵਿਸ਼ਾਲ ਕੁਸ਼ਤੀ ਦੰਗਲ ਦੇ ਵਿੱਚ ਪੁੱਜੀਆਂ ਹੋਈਆਂ ਸਾਰੀਆਂ ਸੰਗਤਾਂ ਦਾ ਵੱਡਾ ਧੰਨਵਾਦ। ਸਾਰੀ ਨਗਰ ਪੰਚਾਇਤ ਪਿੰਡ Chamaru, ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਉਧਰ ਭਾਗ ਸਿੰਘ ਜੀ ਅਟਾਲ, ਪ੍ਰਧਾਨ ਮੀਡੀਆ ਕਲੱਬ ਘਨੌਰ, ਮੁਹੰਮਦ ਸਲੀਮ ਭੁਲੇਸ਼ ਸੂਦ ਜੀ, ਐਨ ਇਸ਼ਤਿਹਾਰਾਂ ਦੀਆਂ ਹੈ। ਬਹੁਤ ਬਹੁਤ ਧੰਨਵਾਦ ਹੈ।
गाड़ी में डाले तो बुला ले, गाड़ी में मैं क्या वो आइए कोई मैं ना ਆਹੋ ਜਿੱਤ ਗਿਆ ਲੱਗ ਮੈਂ ਤਾਂ ਨੇੜੇ ਲੱਗਿਆ, ਮੈਂ ਗਾੜੀ
ਆਪਣੇ ਵੀਰ ਬੜੇ ਯਾਰ ਮਿੱਤਰ ਜੋ ਆਪਣੇ ਕੁਸ਼ਤੀ ਦੰਗਲ ਵਿੱਚ ਆਏ ਨੇ, ਹਰਪ੍ਰੀਤ ਸਿੰਘ ਲੋਟ।
ਹਾਂ ਬੇਟਾ, ਸ਼ਾਬਾਸ਼।
ਪਿੰਡ ਨਵਾਂ। ਹਰਪਾਲਪੁਰ ਤੋਂ ਫੌਜੀ ਸਾਹਿਬ।
ਚੱਲ ਬੇਟਾ ਚੱਲ, ਸ਼ਾਬਾਸ਼।
ਸੂਬਾ ਸਿੰਘ ਪ੍ਰਧਾਨ।
ਅਰੇ 3 ਮਿੰਟ ਹੋਏ ਬੇਟਾ।
ਮਲਕਪੁਰੀਆ।
ਓ ਸਾਹਿਬ, 3 ਮਿੰਟ ਹੋਏ ਨਹੀਂ ਤੋ।
ਜੋਤੀ ਭੰਗੂ, ਤਰਨ ਭੰਗੂ, ਪਿੰਡ ਹਰਪਾਲਪੁਰ ਤੋਂ ਬਹੁਤ ਮਾਨਦਾਰ। ਸੂਬਾ ਸਰਪੰਚ।
ਲਾਸਟ ਹੈ ਪ੍ਰਧਾਨ ਜੀ, ਲਾਸਟ ਕੁਸ਼ਤੀ ਹੈ ਜੋ ਲਾਸਟ ਹੈ।
ਓਏ, ਇਹਨੂੰ ਭੇਜੀਂ ਝੱਲੇ ਨੂੰ।
एंड हो रहा, 2 मिनट की पाएगा बाद में। यो तो
ਸੋਨੂ ਆ, ਉਹ ਆ ਜਾ ਯਾਰ, ਮੈਂ
चल कोई चलो भी तो।
ਰਾਜੂ ਪਟਿਆਲਾ, ਸੋਨੂ ਰਾਣੀ ਮਾਜਰਾ।
कह भाई नु साइड।
ਸੋਨੂ ਆ।
ਅਗਲੀ ਕੁਸ਼ਤੀ ਸਟਾਰਟ ਕਰਾਓ ਭਲਵਾਨ ਜੀ।
Ghanaur ਸਪੋਰਟਸ
ਹਰਮਨ ਢੀਂਡਸਾ, ਹਰਪ੍ਰੀਤ
ਸੋਨੂ ਰਾਣੀ ਮਾਜਰਾ।
ਹਰਸ਼ ਫੌਜੀ, ਤਰਨਾ, ਗੱਗੂ ਗਿੱਲ,
ਸੋਨੂ ਰਾਣੀ ਮਾਜਰਾ ਤੇ ਰਾਜੂ ਪਟਿਆਲਾ।
ਆਪਣੇ ਹਰਪਾਲਪੁਰ ਤੋਂ ਜਿੰਨੇ ਵੀ ਯਾਰ ਮਿੱਤਰ ਸੱਜਣ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਫੇਸਬੁੱਕ ਆਏਗੀ, ਯੂਟਿਊਬ।
ਮੂਵੀ ਤੇ ਟਾਈਮ ਅਸੀਂ ਹੋਰ ਕੁਛ ਕਰ ਰਹੇ ਹਾਂ, ਮੈਂ ਵੀ ਮਜਬੂਰ ਹਾਂ ਯਾਰ। ਯਾਰ, ਮੈਂ ਤਾਂ
ਦੇਖ ਲਓ ਕੁਸ਼ਤੀ, ਦੇਖ ਲਓ ਬੱਚਿਆਂ ਕੀ ਝੰਡੀ ਬੰਦੇ।
ਚੱਲ ਕੋਈ 2 ਮਿੰਟ ਤਾਂ ਹੋਰ ਨਹੀਂ, 2 ਮਿੰਟ ਵੀ ਖੜੇ ਹੋ।
ਕੁਝ ਨਹੀਂ ਕਰਦਾ ਹੁਣ ਤਾਂ ਆਪਣੇ 1 ਮਿੰਟ ਹੋਰ ਆ ਗਿਆ।
ਸ਼ਾਬਾਸ਼ ਬੱਚਾ।
ਤੇਰੀ ਮਰਜ਼ੀ ਹੈ, ਮੈਂ ਫੇਸਬੁੱਕ ਵਾਲਾ ਨੂੰ ਦੇਖ ਲਾਂਗੇ।
बहुत बढ़िया, बहुत बढ़िया। चल बेटा, टाइम थोड़ा। यार, शाबाश, बहुत बढ़िया। हाँ, बहुत बढ़िया बेटा। बहुत बढ़िया, बहुत खिंचवा।
ਮਹਾਰਾਜ, ਪਿੱਛੇ ਰਹੋ ਜੀ ਤੁਸੀਂ ਵੀਰ।
ਓ ਬਿੱਲੇ, ਬਿੱਲੇ, ਹਮ ਤਾਂ ਟਾਈਮ ਹੀ 5 ਮਿੰਟ ਹੋਇਆ।
ਮੈਂ ਇਹਨੂੰ ਤਾਂ ਕੋਈ ਨਹੀਂ ਕਹਿੰਦਾ।
ਅੱਛਾ, ਅੱਛਾ।
ਓ ਬਾਈ ਜੀ, ਸਰਦਾਰ ਜੀ ਆ ਵੀਰ, ਓ ਵੀਰ, ਉਰੇ ਆਇਆ ਤੂੰ ਵੇਖ ਮੇਰਾ ਵੀਰ, ਇੱਧਰ ਸਾਈਡ ਮਾ ਗੈਲ।
ਬਾਈ, ਜੇ ਤਿਲਕਣ ਬਾਜੀ ਹੋਈ, ਔਖਾ ਹੋ ਜਾਣਾ ਕੁਸ਼ਤੀ ਦਾ।
ਉਹ ਫਿਰ ਮਾੜਾ ਜਿਹਾ ਸਾਈਡ ਮਾ ਰਹਿ, ਮਾੜਾ ਜਿਹਾ, ਕੋਈ ਚੱਕਰ ਨਹੀਂ।
ਓ ਛੱਡ ਦਿਓ।
ਅਰੇ ਯਾਰ, ਹੋ ਜਾਣ ਦਿਓ ਕੁਸ਼ਤੀ।
ਵਿੱਚ ਕਰ ਲੈ ਬਾਈ, ਵਿੱਚ ਕਰ ਲੈ।
ਓ ਗੁਰਜੀਤ, 5 ਮਿੰਟ ਤੋਂ ਕੁਸ਼ਤੀ ਹੋਈ ਹੈ ਨਹੀਂ, ਛੱਡ ਦਿਓ ਕਰੇ। ਦੋ ਕਿਆ, 10 ਮਿੰਟ तो दे दो। दिखाइए, टाइम देख ले फोन में।
ਓ ਗੁਰਜੀਤ, ਇਹ ਦੇਖੀ ਮੂਵੀ ਬਣ ਰਹੀ ਆ।
ਲਾਸਟ ਕੁਸ਼ਤੀ ਹੈ, ਕੁਝ ਨਹੀਂ ਕਰਦਾ, ਡਰ ਨਹੀਂ ਕਰਾਂ।
ਮੈਂ ਕਿਉਂ ਡਰਨਾ? ਮੈਂ ਤਾਂ ਤੈਨੂੰ।